ਹਾਂ ਬਈ ਬੇਟਾ ਮੇਰਿਆ ਬਈ, ਇਲਾਜ ਤੋਂ ਬਿਨਾਂ ਬੇਟਾ ਮੇਰਾ ਵਗ ਗਿਆ ਏ, ਪੈਸਾ ਨਹੀਂ ਕੋਲ। ਕਿੱਥੋਂ ਲਿਆਈਏ ਟੋਲ ਕੇ ਤੈਨੂੰ ਓਏ ਮੇਰੇ ਪੈਸੇ ਤੋਂ ਬਿਨਾਂ? ਬਿਮਾਰੀ ਦਾ ਨਹੀਂ ਪਤਾ ਲੱਗਿਆ ਕਿੱਥੇ, ਰੋ ਰੋ ਮਰ ਗਏ। ਜਿੱਦਣ ਦਾ ਪੁੱਤ ਤੁਰ ਗਿਆ, ਬੁੜਾ ਮੰਜੇ ਤੇ ਪੈ ਗਿਆ। ਹਾਂ ਬਈ ਬੇਟਾ ਮੇਰਿਆ ਬਈ, ਇਲਾਜ ਤੋਂ ਬਿਨਾਂ ਬੇਟਾ ਮੇਰਾ ਵਗ ਗਿਆ ਏ, ਪੈਸਾ ਨਹੀਂ ਕੋਲ। ਇਲਾਜ ਕਰਾਇਆ ਪਰ ਨਹੀਂ ਪੈਸੇ ਤੋਂ ਬਿਨਾਂ ਇਲਾਜ ਹੋਇਆ ਭਾਈ। ਬਸ ਵਿਚਾਰਾ ਹੋ ਗਿਆ ਹੈ ਬੁੜਾ, ਮਾਰਦਾ ਭੱਬਾਂ। ਹੁਣ ਵਾਹ ਕੋਈ ਨਹੀਂ, ਪੈਸੇ ਤੋਂ ਬਿਨਾਂ ਕੀ ਬਣਦਾ? ਨਾ ਰਾਤ ਨੂੰ ਮਿਲਦਾ, ਦਿਨ 'ਚ ਮਿਲਦਾ ਨਹੀਂ, ਧੱਕੇ ਖਾ ਰਹੇ ਆ ਭਾਈ। ਚੱਕ ਚੱਕ ਕਨੇੜੇ ਮੁੰਡੇ ਨੂੰ ਲੈ ਕੇ ਪਿੰਡਾਂ 'ਚ ਜਾਂਦਾ ਸੀ। ਬਥੇਰਾ ਮਦਦ ਕਰੀ, ਉਹ ਮਦਦ ਵੀ ਗਈ ਤਾਂ ਬੁੜਾ ਵੀ ਸਰਾਣੇ ਲੱਗ ਗਿਆ। ਹਾਂ ਵੇ ਪੁੱਤਾ ਮੇਰਿਆ, ਕਿੱਥੇ ਗਿਆ ਵੇ ਤੂੰ? ਪੱਬਾਂ ਮਾਰ ਮਾਰ ਰੋ ਰਿਹਾ ਮਾਂ ਬਾਪ ਤੇਰੇ, ਉਹ ਕਿੱਥੇ ਗਿਆ ਉਹ ਮੇਰਾ ਪੁੱਤਰਾ ਤੂੰ? ਮਹਿੰਦਰ ਸਿੰਘ ਜੀ।
ਬਾਪੂ ਜੀ, ਕੀ ਭਾਣਾ ਵਾਪਰਿਆ, ਜਵਾਨ ਪੁੱਤ ਦੀ ਮੌਤ ਹੋ ਗਈ?
ਇਹ ਜੀ ਇੱਕ ਦਰਦ ਨਹੀਂ ਰੁਕਿਆ, ਬਿਨਾਂ ਪੈਸੇ ਤੋਂ ਮੌਤ ਹੋਈ ਹੈ। ਪੈਸਾ ਲਾ ਨਹੀਂ ਸਕਿਆ, ਜਿਹੜਾ ਹੈਗਾ ਸੀ ਸਭ ਕੁਝ 19 21 ਲਾ ਕੇ ਵਿਹਲਾ ਸੀ ਭਾਈ। ਬਾਅਦ ਚ ਪੈਸਾ ਮਿਲਿਆ ਨਹੀਂ, ਨਾ ਸਰਕਾਰ ਦਿੰਦੀ, ਨਾ ਕੋਈ ਹੋਰ ਭੈਣ ਭਾਈ ਦਿੰਦਾ ਵੀ ਬੁੜੇ ਤੋਂ ਕਿਹੜੇ ਨੋਟ ਮਿਲਣੇ ਨੇ ਸਾਨੂੰ, ਨਾ ਇਹ ਦੇ ਸਕਦਾ। 75 ਸਾਲ ਦੀ ਉਮਰ ਚੋਂ ਕਿੱਥੋਂ ਕਮਾ ਕੇ ਦੇ ਦੂ? ਕੋਈ ਹੋਰ ਬੰਦਾ ਨਹੀਂ ਕਮਾਉਣ ਵਾਲਾ ਮੁੰਡਾ ਕੋਈ ਆਪਣੇ ਕੋਲ। ਪੋਤੀ ਪੋਤ ਨੇ ਛੋਟੇ ਛੋਟੇ, ਇੱਕ 6 ਸਾਲ ਦਾ, ਇੱਕ 7 ਸਾਲ ਦੀ ਕੁੜੀ ਆ ਭਾਈ, ਤਾਂ ਨਹੀਂ ਕਮਾ ਸਕਦੇ, ਉਹਨਾਂ ਦੀ ਫੀਸ ਵੀ ਨਹੀਂ ਭਰ ਹੁੰਦੀ ਆ।
ਬਾਪੂ ਜੀ, ਅੱਖਾਂ ਦੀ ਵੀ ਦਿੱਕਤ ਹੈ ਤੁਹਾਨੂੰ?
ਅੱਖਾਂ ਦੀ ਵੀ ਦਿੱਕਤ ਆ ਭਾਈ, ਇੱਕ ਅੱਖ ਬੈਠ ਗਈ ਹੈ, ਦੂਸਰੀ ਦੀ ਬਣਨ ਦੀ ਕੋਸ਼ਿਸ਼ ਕਰਦੇ ਸੀ, ਉਹ ਵੀ ਪੈਸੇ ਮੰਗਦੇ ਨੇ, ਪੈਸਾ ਹੈ ਨਹੀਂ ਆਪਣੇ ਕੋਲ। ਇੱਕ ਬਿੱਲ ਆ ਮੇਰਾ 10,000 ਬਿੱਲ ਆਇਆ ਵਾ, ਉਹ ਵੀ 2 ਗੁਣਾ ਮੀਟਰ ਪੱਟ ਲੈ ਗਏ ਨੇ। ਉਹ ਵੀ ਮਿਹਨਤੀ ਕਰਕੇ ਤਾਂ ਟਾਈਮ ਲਹਾ ਰਿਹਾ। ਉਹ ਵੀ ਕਹਿੰਦੇ ਪੈਸਾ ਭਰੇਗਾ ਬੁੜਿਆ, ਮੀਟਰ ਲਾ ਦਾਂਗੇ, ਨਹੀਂ ਇਹ ਵੀ ਪੱਟਾਂਗੇ। ਹੁਣ ਭਾਈ ਮੇਰੀ ਬੇਵਾਹ ਹੈ।
ਪੁੱਤ ਨੂੰ ਬਿਮਾਰੀ ਕੀ ਸੀ?
ਬਿਮਾਰੀ ਦਾ ਦਰਦ ਨਹੀਂ ਰੁਕਿਆ ਜੀ ਇਹਦਾ। ਇੱਕ ਲੱਤ ਪਹਿਲਾਂ ਕੱਟੀ ਗਈ, ਦੂਸਰੀ ਫੇਰ ਸੁਭਾਵਨਾ ਕਰੀ ਹੈ, ਦਾਖਲ ਉੱਥੇ ਰੱਖਿਆ, ਚੰਡੀਗੜ੍ਹ ਵੀ ਰੱਖਿਆ, ਤਾਂ ਕੁਰਾਲੀ ਸਾਹਿਬ ਵੀ ਰੱਖਿਆ ਸੀ। ਲੋਕਾਂ ਨੇ ਕੋਈ ਮਦਦ ਨਹੀਂ ਕਰੀ, ਜਿਹੜਾ ਪੈਸਾ ਹੈਗਾ ਸੀ ਸਭ ਲਾ ਕੇ ਡਾਕਟਰ ਨੂੰ ਦੇ ਕੇ ਵਿਹਲਾ। ਆਪਣੇ ਕੋਲ ਦਾ ਨਾ ਕਿਰਾਏ ਵਾਸਤੇ ਰਿਹਾ ਪੈਸਾ ਤੇ ਨਾ ਕਿਸੇ ਜਾਣ।
ਪਹਿਲਾਂ ਵੀ ਤੁਸੀਂ ਆਪਦੇ ਬੇਟੇ ਨੂੰ ਆਪਦੇ ਮੋਢੇ ਤੇ ਚੁੱਕ
ਹਾਂ, ਮੋਢਿਆਂ ਤੇ ਚੁੱਕ ਕੇ ਤਾਂ ਗਲੀ ਹਾਂ, ਦਰਦ।
ਠੋਕਰਾਂ ਖਾਧੀਆਂ, ਲਗਾਈਆਂ, ਇਲਾਜ ਉਸ ਵੇਲੇ ਹੋ ਗਿਆ ਸੀ ਥੋੜਾ ਬਹੁਤਾ?
ਉਹ ਜਦ ਲੱਤ ਕੱਟੀ ਗਈ ਸੀ, ਫਿਰ ਲੱਤ ਕੱਟ ਕੇ 5 ਸਾਲ ਬਾਅਦ ਫਿਰ ਚੱਲਿਆ ਇਹ ਕੰਮ। ਇਹ ਦਰਦ ਫਿਰ ਨਹੀਂ ਰੁਕਿਆ। ਫਿਰ ਕਹਿੰਦਾ, ਉਹ ਕਹਿੰਦੇ ਬਾਬਾ ਜੀ ਦੀ ਮੌਤ ਹੋ ਕੇ ਰਹੂਗੀ, ਨਹੀਂ ਲੱਤ ਕਟਾ। ਮਹਾ ਲੱਤ ਕਟਾਈ ਕੌਣ ਚੱਕੂ ਇਹਨੂੰ?
ਇਹਨੂੰ ਚੱਕੂ ਕੌਣ? ਕਿਹੜੇ ਪਿੰਡ ਚੋਂ ਬੰਦੇ ਆਉਂਦੇ ਨੇ ਆਪਣੇ ਕੋਲ? ਹਾਂਜੀ, ਆਹ ਚੱਕਰ ਦਾ ਪਿਆ। ਨਹੀਂ ਜੇ ਮੈਨੂੰ ਐ ਪਤਾ ਹੁੰਦਾ ਵੀ ਲੱਤ ਕਟਾ ਦਿੰਦਾ, ਚਲੋ ਬੇਟਾ ਦਾ ਬੈਠਾ ਰਹਿੰਦਾ। ਹੁਣ ਭਾਈ ਆਪਣੀ ਤਾਂ ਮੇਰੇ ਦਾ ਬੇਵਾਹ ਹੋਈ ਪਈ ਆ, ਕੋਈ ਆਪਣਾ ਹੀਲਾ ਨਹੀਂ, ਕੋਈ ਵਸੀਲਾ ਨਹੀਂ, ਹੁਣ ਨਾ ਪੈਸਾ ਰਿਹਾ ਨਾ।
ਹੁਣ ਤੁਸੀਂ ਮੀਡੀਆ ਦੇ ਮਾਧਿਅਮ ਰਾਹੀਂ ਕੀ ਤੁਸੀਂ ਗੁਹਾਰ ਲਗਾਉਣਾ ਚਾਹੁੰਦੇ ਹੋ?
ਹਾਂਜੀ।
ਤੁਸੀਂ ਸਾਡੇ ਮੀਡੀਆ ਦੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਮੀਡੀਆ ਨੂੰ ਤੁਹਾਨੂੰ ਇਹੀ ਕਹਿੰਦੇ ਆ ਭਾਈ, ਜੇ ਕੋਈ ਤੁਹਾਤੋਂ ਬਣਦਾ ਚਾਰਾ ਕੋਈ ਕਰ ਸਕਦੇ ਹੋ ਗਰੀਬ ਆਦਮੀ ਦੀ ਮਦਦ, ਨਹੀਂ ਮੇਰਾ ਕੋਈ ਜ਼ੋਰ ਨਹੀਂ। ਪਾਣੀ ਤੋਂ ਵੀ ਰਹਿ ਗਏ, ਪਾਣੀ ਵੀ ਨਹੀਂ ਹੈਗਾ ਸਾਡੇ ਕੋਲ।
ਠੀਕ ਹੈ ਜੀ।
ਪਾਣੀ ਵੀ ਨਹੀਂ ਹੈਗਾ ਭਾਈ, ਕਿਸੇ ਦੇ ਬਾਲਟੀ ਭਰਦੇ ਆ, ਉਹ ਵੀ ਭਰਨ ਦਿੰਦਾ ਕੋਈ, ਨਹੀਂ ਭਰਨ ਦਿੰਦਾ।